ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਮੇਰਾ ਨਾਮ ਹੈ ਗਗਨਦੀਪ ਸਿੰਘ ਅਤੇ ਪਹਿਲਾਂ ਦੇ ਵਾਂਗ ਅੱਜ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ ਆਇਆ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ। ਦੋਸਤੋ, ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਅੱਜ ਜੋ ਵੀਡੀਓ ਹੈ ਮੁਹਾਵਰਿਆਂ ਤੇ ਹੈ ਅਤੇ ਉਹ ਮੁਹਾਵਰੇ ਕਰਾਏ ਜਾਣਗੇ ਦੋਸਤੋ ਇੱਥੇ ਜੋ ਕਿ ਤੁਹਾਨੂੰ ਪੇਡ ਕਲਾਸਿਸ ਦੇ ਵਿੱਚ ਵੀ ਨਹੀਂ ਮਿਲਦੇ। ਦੋਸਤੋ, ਕੋਈ ਕੋਈ ਹੀ ਪੇਡ ਚੈਨਲ ਦੇ ਵਿੱਚ, ਪੇਡ ਕਲਾਸਿਸ ਦੇ ਵਿੱਚ ਤੁਹਾਨੂੰ ਇਹੋ ਜਿਹੇ ਮੁਹਾਵਰੇ ਦਿੰਦਾ ਹੋਵੇਗਾ। ਤਾਂ ਦੋਸਤੋ, ਵੀਡੀਓ ਦਾ ਲਾਹਾ ਲੈਣ ਲਈ ਇਸ ਨੂੰ ਪੂਰੀ ਦੇਖੋ ਦੋਸਤੋ, ਕਿਉਂਕਿ ਪੇਪਰ ਦੇ ਵਿੱਚ ਇਹਨਾਂ ਵਿੱਚੋਂ ਹੀ ਕੁਐਸਚਨ ਪੁੱਛੇ ਜਾਂਦੇ ਤੇ ਬਹੁਤ ਹੀ ਘੱਟ ਸਮੇਂ ਵਿੱਚ ਵੱਧ ਤੁਹਾਨੂੰ ਮੁਹਾਵਰੇ ਕਰਾਏ ਜਾਣਗੇ। ਤਾਂ ਦੋਸਤੋ, ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਪਹਿਲਾਂ ਗੱਲ ਕਰਦੇ ਹਾਂ ਮੁਹਾਵਰਿਆਂ ਦੀ, ਜੋ ਕਿ ਪੇਪਰ A ਅਤੇ ਪੇਪਰ B ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤਾਂ ਦੋਸਤੋ, ਪਹਿਲੇ ਮੁਹਾਵਰੇ ਤੇ ਦੇਖਦੇ ਹਾਂ, ਕਹਿੰਦਾ ਹੈ ਥਰੈਟੀਕਲ ਪੋਰਸ਼ਨ ਹੈ ਦੋਸਤੋ। ਇਸ ਤੋਂ ਬਾਅਦ ਆਪਾਂ ਐਮ ਸੀ ਕਿਊ ਵੀ ਕਰਾਂਗੇ, ਜਿੱਥੋਂ ਕੀ ਆ ਤੁਹਾਨੂੰ ਪਤਾ ਲੱਗੇਗਾ। ਸਭ ਤੋਂ ਪਹਿਲਾਂ ਹੈ ਦੋਸਤੋ, ਕਹਿੰਦਾ ਹੈ ਲੂੰ ਕੰਡੇ ਖੜੇ ਹੋ ਜਾਣਾ, ਮਤਲਬ ਕੀ ਹੈ? ਸਹਿਮ ਹੋਣਾ। ਤੁਹਾਨੂੰ ਮੈਂ ਦੱਸ ਦਵਾਂ ਕਿ ਇੱਕ ਟਾਈਪ ਹੁੰਦੀ ਹੈ ਕਿ ਇਸ ਦੇ ਅਰਥ ਪੁੱਛੇ ਜਾਂਦੇ ਹਨ। ਦੂਸਰੀ ਟਾਈਪ ਹੁੰਦੀ ਹੈ ਦੋਸਤੋ, ਉੱਥੇ ਕੀ ਹੈ, ਫਿਲਿੰਗ ਦੀ ਬਲੈਂਕਸ ਪੁੱਛੀ ਜਾਂਦੀ ਹੈ। ਲੂੰ ਡੈਸ਼ ਖੜੇ ਹੋ ਜਾਣਾ, ਲੂੰ ਕੰਡੇ ਡੈਸ਼ ਹੋ ਜਾਣਾ, ਲੂੰ ਕੰਡੇ ਖੜੇ ਡੈਸ਼ ਜਾਣਾ, ਤਾਂ ਇਸ ਤਰ੍ਹਾਂ ਪੁੱਛਿਆ। ਤੀਸਰੀ ਟਾਈਪ ਹੁੰਦੀ ਹੈ ਦੋਸਤੋ, ਤੁਹਾਨੂੰ ਤਿੰਨ ਅਖਾਣ ਦੇ ਕੇ ਇੱਕ ਮੁਹਾਵਰਾ ਪੁੱਛ ਲਵੇਗਾ ਤੇ ਕਹਿ ਦੇਵੇਗਾ ਕਿ ਇਹਨਾਂ ਵਿੱਚੋਂ ਮੁਹਾਵਰਾ ਕਿਹੜਾ ਹੈ। ਤੇ ਚੌਥੀ ਟਾਈਪ ਹੈ ਜੋ ਇਸੇ ਦੇ ਵਿੱਚੋਂ ਹੀ ਸਬ ਟਾਈਪ ਕਹਿ ਸਕਦੇ ਹਾਂ ਕਿ ਕਹਿ ਦੇਵੇਗਾ ਕਿ ਇਹਨਾਂ ਦੇ ਵਿੱਚੋਂ ਕਿਹੜਾ ਮੁਹਾਵਰਾ ਨਹੀਂ ਹੈ। ਤਾਂ ਦੋਸਤੋ, ਇਹ ਚਾਰ ਟਾਈਪ ਸਨ। ਮੈਂ ਪਹਿਲਾਂ ਦੋ ਮੁਹਾਵਰੇ ਦੀਆਂ ਵੀਡੀਓ ਤੁਹਾਨੂੰ ਪ੍ਰੋਵਾਈਡ ਕਰ ਚੁੱਕਾ ਹਾਂ ਦੋਸਤੋ, ਜੇਕਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਜ਼ਰੂਰ ਦੇਖ ਲੈਣਾ, ਕਿਉਂਕਿ ਇੱਕ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਮੈਂ ਥਰੈਟੀਕਲ ਦੱਸੇ ਸਨ, ਮੁਹਾਵਰੇ ਦੱਸੇ ਸਨ, ਇੰਪੋਰਟੈਂਟ ਮੁਹਾਵਰਿਆਂ ਦੀ ਵੀਡੀਓ ਹੈ, ਅਤੇ ਇੱਕ ਦੇ ਵਿੱਚ ਤੁਹਾਨੂੰ ਮੈਂ ਐਮ ਸੀ ਕਿਊ ਕਰਵਾਏ ਸਨ ਜੋ ਕਿ ਪੇਪਰ ਦੇ ਵਿੱਚ ਰਿਪੀਟੇਸ਼ਨ ਹੋ ਰਹੇ ਨੇ, ਵਾਰ-ਵਾਰ ਪੁੱਛੇ ਜਾ ਰਹੇ ਹਨ। ਤਾਂ ਦੋਸਤੋ, ਉਸ ਵੀਡੀਓ ਨੂੰ ਜ਼ਰੂਰ ਦੇਖਣਾ, ਕਿਉਂਕਿ ਪੇਪਰ A ਦੇ ਵਿੱਚ ਅਤੇ B ਦੇ ਵਿੱਚ ਮੁਹਾਵਰੇ ਹਨ ਜੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰ ਰਹੇ ਹਨ। ਤਾਂ ਦੋਸਤੋ, ਸਮਾਰਟਨੈਸ ਅਪਰੋਚ ਇਸੇ ਨੂੰ ਮਤਲਬ ਕੀ ਹੈ ਕਹਿੰਦੇ ਹਾਂ ਕਿ ਆਪਾਂ ਨੂੰ ਚਾਰੇ ਟਾਈਪ ਦਾ ਪਤਾ ਲੱਗ ਸਕੇ ਅਤੇ ਇਹ ਤੁਹਾਨੂੰ ਦੱਸ ਦਿੱਤਾ ਗਿਆ ਹੈ ਕਿ ਇਸ ਟਾਈਪ ਚੋਂ ਕੁਐਸਚਨ ਬਣਦੇ ਹਨ। ਤਾਂ ਦੋਸਤੋ, ਲੂੰ ਕੰਡੇ ਖੜੇ ਹੋ ਜਾਣਾ ਮਤਲਬ ਕੀ ਹੈ? ਸਹਿਮ ਜਾਣਾ। ਆਪਾਂ ਫਾਸਟ ਕਰਾਂਗੇ ਅਤੇ ਨਾਲ ਨਾਲ ਕਾਪੀ ਤੇ ਨੋਟ ਵੀ ਕਰਦੇ ਰਹਿਣਾ ਦੋਸਤੋ। ਨੈਕਸਟ ਹੈ ਲਾਲ ਭੁਝੱਕੜ, ਮਤਲਬ ਕੀ ਹੈ? ਜੋ ਆਪਣੇ ਆਪ ਨੂੰ ਬਹੁਤ ਸਿਆਣਾ ਸਮਝੇ, ਲਾਲ ਭੁਚੱਕੜ। ਨੈਕਸਟ ਹੈ ਜੀ, ਕਹਿੰਦਾ ਹੈ ਵਾਹ ਲੱਗਦਿਆਂ, ਜਿੱਥੋਂ ਤੱਕ ਹੋ ਸਕੇ, ਇਸ ਦਾ ਕੀ ਹੈ ਅਰਥ ਹੈ ਦੋਸਤੋ? ਵਾਹ ਲੱਗਦਿਆਂ ਬਹੁਤ ਇੰਪੋਰਟੈਂਟ ਹੈ। ਪੀ ਟ੍ਰਿਪਲ ਐਸ ਬੀ ਦੇ ਵਿੱਚ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨ ਵਾਲੇ ਹਨ ਇਹ ਮੁਹਾਵਰੇ। ਅੱਗੇ ਹੈ ਵਾਸਤੇ ਪਾਉਣਾ, ਮਿੰਨਤਾਂ ਕਰਨੀਆਂ ਦੋਸਤੋ। ਨੈਕਸਟ ਹੈ ਵਾਲ ਵਿੰਗਾ ਨਾ ਹੋਣਾ। ਵਾਲ ਵਿੰਗਾ ਨਾ ਹੋਣਾ ਮਤਲਬ ਕੀ ਹੈ? ਕੁਝ ਨਾ ਵਿਗੜਨਾ, ਵਾਂਗਾਂ ਖਿੱਚਣੀਆਂ, ਕਾਬੂ ਰੱਖਣਾ। ਨੈਕਸਟ ਕਹਿੰਦਾ ਹੈ ਵਾਹੋ ਦਾਹੀ। ਵਾਹੋ ਦਾਹੀ ਮਤਲਬ ਕੀ ਹੈ? ਬਹੁਤ ਛੇਤੀ ਛੇਤੀ ਤੇ ਅੜਕਣ ਤੋਂ ਬਿਨਾਂ। ਫੇਰਵਾਂ ਚੁੱਲ੍ਹਾ ਦੋਸਤੋ, ਇਹ ਤਾਂ ਮੋਸਟ ਰਿਪੀਟਡ ਕੁਐਸਚਨ ਹੈ ਤੇ ਐਮ ਆਈ ਕੁਐਸਚਨ ਹੈ ਦੋਸਤੋ, ਮੋਸਟ ਇੰਪੋਰਟੈਂਟ ਕੁਐਸਚਨ ਹੈ। ਫੇਰਵਾਂ ਚੁੱਲ੍ਹਾ ਯਾਦ ਰੱਖਣਾ, ਇਸ ਦਾ ਅਰਥ ਸਦਾ ਹੀ ਧੜਾ ਜਾਂ ਖਿਆਲ, ਮਤਲਬ ਧੜਾ ਹੋਵੇ ਜਾਂ ਖਿਆਲ, ਉਸ ਨੂੰ ਕੀ ਹੈ ਬਦਲਦਾ ਰਹਿਣਾ। ਮਤਲਬ ਕਿ ਅੱਜ ਕੱਲ੍ਹ ਜੋ ਪੋਲੀਟੀਕਲ ਪਾਰਟੀਆਂ ਹਨ, ਉਹ ਫੇਰਵਾ ਚੁੱਲ੍ਹਾ ਬਣ ਗਈਆਂ ਹਨ। ਕਿਤੇ ਉੱਥੋਂ ਦਾ ਐਮ ਐਲ ਏ ਜਾਂ ਐਮ ਪੀ ਪਾਰਟੀ ਛੱਡ ਕੇ ਚਲਾ ਜਾਂਦਾ ਤਾਂ ਉਹ ਕੀ ਹੈ, ਫੇਰਵਾਂ ਚੁੱਲ੍ਹਾ ਕਹਿਲਾਉਂਦਾ ਹੈ। ਉਹ ਗੱਲ ਵੱਖਰੀ ਕਿ ਉੱਥੇ ਐਂਟੀ ਡਿਫੈਕਸ਼ਨ ਲਾਅ ਲੱਗਿਆ ਹੋਇਆ ਹੈ, ਬਟ ਕੀ ਹੈ, ਫੇਰਵਾਂ ਚੁੱਲ੍ਹਾ ਅਸੀਂ ਯਾਦ ਰੱਖਣਾ ਹੈ ਦੋਸਤੋ, ਬਹੁਤ ਇੰਪੋਰਟੈਂਟ ਹੈ ਇਹ। ਅੱਗੇ ਹੈ ਫੱਕੜ ਤੋਲਣਾ, ਮਤਲਬ ਕਿ ਫੱਕਰ ਤੋਲਣਾ, ਗਾਲਾਂ ਕੱਢਣੀਆਂ, ਫੜਾਂ ਮਾਰਨੀਆਂ, ਗੱਪ ਮਾਰਨੀਆਂ, ਗੱਪਾਂ ਮਾਰਨੀਆਂ ਜਾਂ ਗੱਪ ਮਾਰਨੇ ਦੋਸਤੋ। ਨੈਕਸਟ ਕਹਿੰਦਾ ਹੈ ਜੀ ਫੁੱਲ ਫੁੱਲ ਬਹਿਣਾ, ਬਹੁਤ ਖੁਸ਼ ਹੋਣਾ। ਫੁੱਲ ਫੁੱਲ ਬਹਿਣਾ ਮਤਲਬ ਕਿ ਫੁੱਲ ਫੁੱਲ ਕੇ ਬਹਿਣਾ ਤੋਂ ਜ਼ਿਆਦਾ ਆ ਗਿਆ ਫੁਲਕਿਆ ਮਿਸਲ, ਉਹਦਾ ਸੰਸਥਾਪਕ ਚੌਧਰੀ ਫੂਲ ਸਿੰਘ। ਦੋਸਤੋ, ਇਸ ਤਰ੍ਹਾਂ ਕੋਈ ਨਾ ਕੋਈ ਚੀਜ਼ ਨਾਲ ਰਿਲੇਟ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਕੀ ਹੈ ਵਿੱਚੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਰਹੇ, ਤੁਹਾਡੀ ਪ੍ਰੈਕਟਿਸ ਹੁੰਦੀ ਰਹੇ। ਫੂਕ ਦੇਣੀ, ਝੂਠੀ ਖੁਸ਼ਾਮਦ ਕਰਨੀ। ਨੈਕਸਟ ਕਹਿੰਦਾ ਹੈ ਜੀ ਮੂੰਹ ਫੱਟ, ਮਤਲਬ ਕਿ ਬਿਨਾਂ ਸੋਚੇ ਵਿਚਾਰੇ ਮਨ ਆਈ ਗੱਲ ਕਹਿ ਦੇਣ ਵਾਲਾ ਕੀ ਹੁੰਦਾ ਹੈ? ਮੂੰਹ ਫੱਟ ਹੁੰਦਾ ਹੈ, ਮੂੰਹ ਤੇ ਸੁਣਾ ਦਿੰਦਾ ਹੈ। ਮੂੰਹ ਮਿੱਟੀ ਪਰਾਕੜੀ, ਬਹੁਤ ਹੀ ਘੱਟ ਬੋਲਣ ਵਾਲਾ, ਮੂੰਹ ਮਿੱਟੀ ਪਰਾਕੜੀ। ਨੈਕਸਟ ਕਹਿੰਦਾ ਹੈ ਜੀ ਮੋਮ ਦਾ ਨੱਕ, ਜੋ ਕਿਸੇ ਗੱਲ ਤੇ ਪੱਕਾ ਜਾਂ ਕਾਇਮ ਨਾ ਰਹੇ ਉਹ ਕੀ ਹੁੰਦਾ ਹੈ? ਮੋਮ ਦਾ ਨੱਕ ਹੁੰਦਾ ਹੈ। ਬਗਲਾ ਭਗਤ, ਪਖੰਡੀ, ਵੇਖਣ ਨੂੰ ਬੜਾ ਭਲਾ ਪੁਰਸ਼ ਪਰ ਵਿੱਚੋਂ ਕੀ ਆ ਉਹ ਲੁੱਚਾ ਹੁੰਦਾ ਹੈ, ਹਰਾਮੀ ਹੁੰਦਾ ਹੈ, ਤਾਂ ਉਸ ਨੂੰ ਅਸੀਂ ਬਲ ਬਗਲਾ ਭਗਤ ਕਹਿ ਦਿੰਦੇ ਹਾਂ ਦੋਸਤੋ। ਬਹੁਤ ਇੰਪੋਰਟੈਂਟ ਵੀਡੀਓ ਹੈ ਇਹ ਤੁਹਾਡੇ ਲਈ। ਮਰਨ ਦੀ ਵੇਹਲ ਨਾ ਹੋਣੀ, ਬਹੁਤ ਰੁੱਝਿਆ ਹੋਣਾ। ਬੁੱਧੂ ਲਾਣਾ, ਮੂਰਖਾਂ ਦੀ ਟੋਲੀ ਜਾਂ ਮੂਰਖ ਲੋਕ।
ਬੀੜਾ ਚੁੱਕਣਾ ਦੋਸਤੋ ਜ਼ਿੰਮੇਵਾਰੀ ਲੈਣਾ। ਬੇੜੀ ਡੁੱਬਣੀ, ਸਭ ਕੁਝ ਤਬਾਹ ਹੋ ਜਾਣਾ। ਮੱਲ ਮਾਰਨੀ, ਬਾਜੀ ਜਿੱਤ ਲੈਣੀ। ਮਣ ਦੇ ਲੱਡੂ ਭੋਰਨਾ, ਖਿਆਲੀ ਪੁਲਾਅ ਪਕਾਉਣੀ। ਦੋਸਤੋ, ਜੇਕਰ ਤੁਹਾਨੂੰ ਮੁਹਾਵਰੇ ਵਧੀਆ ਲੱਗ ਰਹੇ ਹਨ, ਕੰਟੈਂਟ ਇਹ ਵਧੀਆ ਲੱਗ ਰਿਹਾ ਹੈ, ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਹੋਰਾਂ ਤੱਕ ਵੀ ਪਹੁੰਚ ਸਕਣ। ਜੋ ਕੋਚਿੰਗ ਨਹੀਂ ਲੈ ਸਕਦੇ, ਉਹ ਵੀ ਆਪਦਾ ਪੇਪਰ ਏ ਹੈ ਜੋ ਕਿ ਬੀੜਾ ਚੁੱਕਿਆ ਹੋਇਆ ਪੇਪਰ ਏ ਪਾਸ ਕਰਾਉਂਦਾ, ਉਸ ਦੇ ਵਿੱਚ ਮੁਹਾਵਰੇ ਹਨ ਜੋ ਜ਼ਿਆਦਾ ਪੁੱਛੇ ਜਾਂਦੇ ਹਨ ਤੇ ਇਹਨਾਂ ਵਿੱਚੋਂ ਜੇਕਰ ਪੁੱਛਿਆ ਗਿਆ ਤਾਂ ਕੀ ਹੈ, ਉਹ ਆਰਾਮ ਦੇ ਨਾਲ ਈਜ਼ੀਲੀ ਉਸਨੂੰ ਅਟੈਂਪਟ ਕਰਕੇ ਆਵੇਗਾ ਤੇ ਬਿਲਕੁਲ ਐਕੂਰੇਟ ਕਰਕੇ ਆਵੇਗਾ। ਨੈਕਸਟ ਕਹਿੰਦਾ ਹੈ ਮਨੋਂ ਲਹਿ ਜਾਣਾ, ਮਤਲਬ ਕੀ ਹੈ? ਕਦਰ ਨਾ ਰਹਿਣੀ। ਮੁੱਠੀਆਂ ਭਰਨੀਆਂ, ਬਹੁਤ ਸੇਵਾ ਕਰਨੀ। ਨੈਕਸਟ ਕਹਿੰਦਾ ਹੈ ਮੁੱਠੀ ਗਰਮ ਕਰਨੀ। ਦੋਸਤੋ, ਮੁੱਠੀ ਗਰਮ ਕਰਨੀ, ਰਿਸ਼ਵਤ ਦੇਣੀ। ਰੰਨ ਮੁਰੀਦ, ਵਹੁਟੀ ਦੇ ਅਧੀਨ। ਨੈਕਸਟ ਕਹਿੰਦਾ ਹੈ ਰਾਤ ਦਾ ਜੰਮ, ਚੋਰੀ ਦਾ ਮਾਲ। ਬਲਦੀ ਉੱਤੇ ਤੇਲ ਪਾਉਣਾ, ਝਗੜਾ ਵਧਾਉਣਾ। ਨੈਕਸਟ ਕਹਿੰਦਾ ਹੈ ਬਿੱਟ ਬਿੱਟ ਵੇਖਣਾ, ਹੈਰਾਨ ਹੋ ਕੇ ਤੱਕਣਾ, ਬੋਲੀ ਮਾਰਨਾ, ਮਿਹਣੇ ਦੇਣਾ। ਨੈਕਸਟ ਕਹਿੰਦਾ ਹੈ ਬਾਂਹ ਭੱਜਣੀ, ਸਹਾਰਾ ਟੁੱਟ ਜਾਣਾ। ਭੰਗ ਦੇ ਭਾਣੇ ਜਾਂ ਭੰਗ ਦੇ ਭਾੜੇ, ਭੋ ਦੇ ਭਾੜੇ, ਕੁਛ ਮਰਜ਼ੀ ਆ ਸਕਦਾ ਦੋਨਾਂ ਵਿੱਚੋਂ। ਅਜਾਈ, ਵਿਅਰਥ ਜਾਂ ਬਹੁਤ ਸਸਤਾ। ਨੈਕਸਟ ਕਹਿੰਦਾ ਹੈ ਭਾੜੇ ਦਾ ਟੱਟੂ, ਉਜਰਤ ਲੈ ਕੇ ਕੰਮ ਕਰਨ ਵਾਲਾ ਜਾਂ ਜੋ ਖੇਚਲ ਦਾ ਮੁੱਲ ਲਏ ਬਿਨਾਂ ਕੁਝ ਨਾ ਕਰੇ। ਭੂੰਡਾਂ ਦੀ ਖੱਖਰ, ਬਹੁਤ ਲੜਾਕਾ ਹੋਣਾ, ਕੁਪੱਤਾ ਬੰਦਾ ਹੋਣਾ, ਬਹੁਤ ਲੜਾਕੇ ਬੰਦੇ ਹੋਣਾ, ਇਹ ਕੀ ਹੈ? ਇਸ ਦਾ ਅਰਥ ਹੈ। ਭੇਡ ਚਾਲ, ਬਿਨਾਂ ਸੋਚੇ ਵਿਚਾਰੇ ਕੀਤੀ ਰੀਸ। ਦੋਸਤੋ, ਇਹ ਆਵੇਗਾ, ਇੱਕ ਸੌ ਇੱਕ ਪਰਸੈਂਟ ਆਵੇਗਾ, ਕਿਉਂਕਿ ਇਲੈਕਸ਼ਨ ਹੋਣ ਵਾਲੇ ਹਨ ਤੇ ਇਹ ਕੁਐਸਚਨ ਆਵੇਗਾ ਦੋਸਤੋ। ਭੀੜ ਬਣਨਾ, ਮੁਸੀਬਤ ਆਉਣਾ। ਭੂੰਡਾਂ ਦੀ ਖੱਖਰ ਨੂੰ ਹੱਥ ਪਾਉਣਾ ਜਾਂ ਛੇੜਨਾ, ਕੁਪੱਤੇ ਬੰਦੇ ਨਾਲ ਮੱਥਾ ਲਾ ਲੈਣਾ, ਗਲਤ ਬੰਦੇ ਨਾਲ ਮੱਥਾ ਲਾ ਲੈਣਾ। ਭੁਗਤ ਸਵਾਰਨੀ, ਕੁੱਟਣਾ। ਮਾਤਾ ਦਾ ਮਾਲ, ਬਹੁਤ ਕਮਜ਼ੋਰ ਆਦਮੀ। ਨੈਕਸਟ ਕਹਿੰਦਾ ਹੈ ਮਿੱਟੀ ਦਾ ਮਾਧੋ, ਬਹੁਤ ਇੰਪੋਰਟੈਂਟ ਹੈ ਦੋਸਤੋ। ਮਿੱਟੀ ਦਾ ਮਾਧੋ ਮਤਲਬ ਕੀ ਹੈ? ਮੂਰਖ। ਮਿੱਟੀ ਦੇ ਮੁੱਲ, ਬਹੁਤ ਸਸਤਾ। ਮਿੱਠੀ ਛੁਰੀ, ਉੱਪਰੋਂ ਮਿੱਤਰ ਪਰ ਵਿੱਚੋਂ ਪੱਕਾ ਵੈਰੀ। ਰਾਮ ਕਹਾਣੀ, ਦੁੱਖ ਭਰੀ ਲੰਮੀ ਵਾਰਤਾ। ਨੈਕਸਟ ਹੈ ਰਾਈ ਦਾ ਪਹਾੜ ਬਣਾਉਣਾ, ਛੋਟੀ ਜਿਹੀ ਗੱਲ ਨੂੰ ਵੱਡਾ ਬਣਾਉਣਾ। ਰਫੂ ਚੱਕਰ ਹੋਣਾ, ਭੱਜ ਜਾਣਾ, ਨੱਸ ਜਾਣਾ।
ਰੰਗ ਉੱਡ ਜਾਣਾ, ਘਬਰਾ ਜਾਣਾ। ਰੰਗ ਵਿੱਚ ਭੰਗ ਪਾਉਣਾ, ਖੁਸ਼ੀ ਵਿੱਚ ਵਿਘਨ ਪਾਉਣਾ। ਰੰਗ ਲੱਗਣਾ, ਮੌਜਾਂ ਲੱਗਣੀਆਂ। ਰੰਗ ਬੰਨ੍ਹਣਾ, ਰੌਣਕ ਬਣਾਉਣੀ। ਲਹੂ ਦਾ ਤਿਹਾਇਆ ਜਾਂ ਖੂਨ ਦਾ ਤਿਹਾਇਆ ਮਤਲਬ ਕੌਣ ਹੋ ਸਕਦਾ? ਜਾਨੀ ਦੁਸ਼ਮਣ ਜਾਂ ਜਾਨ ਦਾ ਵੈਰੀ ਹੋ ਸਕਦਾ ਹੈ। ਲਗਰ ਪੋਰੀ ਵਰਗਾ ਜਵਾਨ, ਪਤਲਾ ਹੋਣਾ, ਲੰਮਾ ਤੇ ਸੋਹਣਾ ਕੀ ਹੋਣਾ? ਜਵਾਨ ਹੋਣਾ। ਲਗਰ ਮਤਲਬ ਕੀ ਆ? ਪੋਰੀ ਹੋਣਾ। ਲਗਰ ਵਰਗਾ ਜਵਾਨ ਜਾਂ ਪੋਰੀ ਵਰਗਾ ਜਵਾਨ ਦੋਸਤੋ ਯਾਦ ਰੱਖਣਾ ਹੈ, ਇਸ ਦਾ ਅਰਥ ਇਹ ਆ ਸਕਦਾ ਹੈ। ਅੱਗੇ ਆ ਗਿਆ ਲੰਗੋਟੀਆ ਯਾਰ। ਲੰਗੋਟੀਆ ਯਾਰ ਮਤਲਬ ਕਿ ਛੋਟੀ ਉਮਰ ਦਾ ਬਣਿਆ ਮਿੱਤਰ। ਲੰਡੀ ਪੁੱਚੀ, ਨੀਵੇਂ ਦਰਜੇ ਦੇ ਲੋਕ। ਨੈਕਸਟ ਹੈ ਜੀ ਲੰਡਾ ਚਿੜਾ, ਬਹੁਤ ਇੰਪੋਰਟੈਂਟ ਹੈ, ਜਿਸ ਦਾ ਟੱਬਰ ਨਾ ਹੋਵੇ ਜਾਂ ਇਕੱਲਾ ਕਾਰਾ। ਲਾਈ ਲੱਗ, ਬਿਨਾਂ ਸੋਚੇ ਵਿਚਾਰੇ ਹੋਰਨਾਂ ਦੇ ਕਹੇ ਤੇ ਤੁਰਨ ਵਾਲਾ ਹੁੰਦਾ ਹੈ ਲਾਈ ਲੱਗ। ਮੂੰਹ ਦਾ ਮਿੱਠਾ, ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲਾ। ਲਪੌੜ ਸੰਖ ਜਾਂ ਗਪੌੜ ਸੰਖ, ਗੱਪਾਂ ਤੇ ਫੜਾ ਮਾਰਨ ਵਾਲਾ ਦੋਸਤੋ ਬਹੁਤ ਇੰਪੋਰਟੈਂਟ ਹੈ ਇਹ। ਮੁੱਛ ਦਾ ਵਾਲ ਹੋਣਾ, ਸਦਾ ਨਾਲ ਰਹਿਣ ਵਾਲਾ ਇਤਬਾਰੀ ਬੰਦਾ। ਨਾ ਸਦਾ ਨਾ ਮੁੱਛ ਦਾ ਵਾਲ ਹੋਣਾ, ਸਦਾ ਨਾਲ ਰਹਿਣ ਵਾਲਾ, ਸੌਰੀ, ਸਦਾ ਨਾਲ ਰਹਿਣ ਵਾਲਾ ਇਤਬਾਰੀ ਬੰਦਾ ਕੀ ਹੈ? ਇਸ ਦਾ ਰਾਈਟ ਆਨਸਰ ਹੈ। ਦੋਸਤੋ, ਇਸ ਤਰ੍ਹਾਂ ਦੇ ਜੋ ਮੁਹਾਵਰੇ ਹਨ, ਹਜੇ ਤੁਹਾਡੇ ਲਈ ਇੱਕ ਪਾਰਟ ਹੋਰ ਆਵੇਗਾ, ਹੋ ਸਕਦਾ ਉਸ ਤੋਂ ਬਾਅਦ ਵੀ ਇੱਕ ਪਾਰਟ ਹੋਰ ਆਵੇ। ਤਾਂ ਦੋਸਤੋ, ਇਹ ਮੁਹਾਵਰੇ ਤੁਹਾਡੇ ਪੇਪਰ ਦੇ ਵਿੱਚ ਪੁੱਛੇ ਜਾਣਗੇ ਅਤੇ ਇਹਨਾਂ ਤੋਂ ਬਾਹਰ ਕੋਈ ਵੀ ਮੁਹਾਵਰਾ ਨਹੀਂ ਆਵੇਗਾ। ਤੁਹਾਨੂੰ ਮੈਂ ਫੇਰ ਦੱਸ ਦਿੰਦਾ ਹਾਂ ਕਿ ਪੇਡ ਕਲਾਸ ਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਦੇ ਮੁਹਾਵਰੇ ਨਹੀਂ ਮਿਲਣੇ, ਜੋ ਕਿ ਪੇਪਰ 'ਚ ਜਦੋਂ ਪੁੱਛੇ ਜਾਂਦੇ ਹਨ ਤਾਂ ਸਾਨੂੰ ਵੱਖਰੇ ਜਿਹੇ ਅਜੀਬ ਜਿਹੇ ਲੱਗਦੇ ਹਨ ਕਿ ਅਸੀਂ ਇਹ ਪੜ੍ਹੇ ਹੀ ਨਹੀਂ, ਇਹ ਕਿੱਥੋਂ ਪਾ ਦਿੱਤੇ ਐਗਜ਼ਾਮੀਨਰ ਨੇ। ਤਾਂ ਦੋਸਤੋ, ਇਹ ਤੁਹਾਡੇ ਲਈ ਮਿਹਨਤ ਕਰਕੇ ਵੱਖੋ ਵੱਖਰੀਆਂ ਬੁੱਕਸ ਦੇ ਵਿੱਚੋਂ ਲਏ ਗਏ ਹਨ, ਤਾਂ ਜੋ ਕੀ ਆ ਤੁਹਾਨੂੰ ਕੋਈ ਪਰੇਸ਼ਾਨੀ ਦਿੱਕਤ ਨਾ ਹੋਵੇ ਪੇਪਰ ਅਟੈਂਪਟ ਕਰਨ ਵੇਲੇ, ਜੇਕਰ ਤੁਸੀਂ ਪਹਿਲਾਂ ਹੀ ਪੜ੍ਹੇ ਹੋਣਗੇ। ਜਿਸ ਤਰ੍ਹਾਂ ਕਿ ਲਪੌੜ ਸੰਖ ਗਪੌੜ ਸੰਖ ਹੋ ਗਿਆ, ਇਸ ਤਰ੍ਹਾਂ ਦਾ ਆ ਗਿਆ ਤੇ ਇਹ ਆਵੇਗਾ ਵੀ ਦੋਸਤੋ ਬਲੈਂਕਸ ਪੈ ਕੇ ਖਾਲੀ ਡੈਸ਼ ਪਰ ਲਪੌੜ ਡੈਸ਼ ਗਪੌੜ ਡੈਸ਼ ਇਸ ਤਰ੍ਹਾਂ ਆ ਜਾਵੇਗਾ। ਤਾਂ ਦੋਸਤੋ, ਤੁਹਾਡੇ ਲਈ ਐਮ ਸੀ ਕਿਊ ਵੀ ਲੈ ਕੇ ਆਵਾਂਗਾ। ਜਦੋਂ ਇਹ ਥਰੈਟੀਕਲ ਪੋਰਸ਼ਨ ਆਪਾਂ ਕਵਰ ਕਰ ਲਿਆ, ਮੁਹਾਵਰੇ ਕਰ ਲਏ, ਤਾਂ ਤੁਹਾਡੇ ਲਈ ਐਮ ਸੀ ਕਿਊ ਲੈ ਕੇ ਆਵਾਂਗਾ ਤੇ ਫਿਰ ਇੱਕ ਮੈਰਾਥਨ ਹੀ ਹੋਵੇਗੀ ਜੋ ਕਿ ਓਨਲੀ ਮੁਹਾਵਰੇ ਤੇ ਬੇਸ ਹੋਵੇਗੀ ਅਤੇ ਪਤਾ ਲੱਗ ਜਾਵੇਗਾ ਕਿ ਤੁਹਾਨੂੰ ਤਿਆਰੀ ਕਿੰਨੀ ਕੁ ਹੋ ਚੁੱਕੀ ਹੈ। ਤਾਂ ਦੋਸਤੋ, paper a ਨੂੰ ਆਪਾਂ ਪਾਸ ਕਰਨਾ ਹੀ ਕਰਨਾ ਹੈ ਅਤੇ ਉਸ ਤੋਂ ਬਾਅਦ ਕੀ ਹੈ, ਤੁਸੀਂ ਗੌਰਮੈਂਟ ਜੋਬ ਦੀ ਤਿਆਰੀ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਤਾਂ ਕਰ ਹੀ ਰਹੇ ਹੋ, ਤਾਂ ਉਹ ਈਜ਼ੀਲੀ ਕੀ ਹੈ ਕਰੈਕ ਹੋ ਜਾਵੇਗਾ। ਦੋਸਤੋ, ਉਸ ਦੀ ਤਿਆਰੀ ਵੀ ਪੂਰੀ ਤੁਸੀਂ ਰੱਖਣੀ ਹੈ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।